ਪਰ ਭਾਂਡਾ ਖਾਲੀ ਕਰਨਾ ਪਵੇਗਾ। ਅਗਰ ਪਹਿਲਾਂ ਤੋਂ ਹੀ ਭਾਂਡਾ ਭਰਿਆ ਹੋਇਆ ਆ ਤਾਂ ਤੁਸੀਂ ਹੋਰ ਮਟੀਰੀਅਲ ਇਹਦੇ ਵਿੱਚ ਕਿੱਦਾਂ ਪਾਓਗੇ? ਨਹੀਂ ਪਏਗਾ। ਇਸ ਲਈ ਤੁਹਾਨੂੰ ਭਾਂਡਾ ਭਰਨਾ ਪਏਗਾ। ਔਰ ਦੇਖੋ, ਇੱਕ ਇਨਸਾਨ ਆ, ਉਹਦੇ ਕੋਲੇ ਇੱਕ ਭਾਂਡਾ ਆ, ਕਹਿ ਲਓ ਇੱਕ ਘੜਾ ਆ ਐਡਾ ਕੁ। ਅਗਰ ਉਹ ਖੂਹ ਦੇ ਕੋਲ ਜਾਂਦਾ ਆ ਔਰ ਉਸ ਭਾਂਡੇ ਨੂੰ ਭਰਦਾ ਆ ਤੇ ਉਹਦਾ ਘੜਾ ਭਰ ਗਿਆ। ਹੁਣ ਉਹ ਕਹਿੰਦਾ ਵੀ ਇਹ ਖੂਹ ਚੋਂ ਭਰਿਆ ਤਾਂ ਮੇਰਾ ਘੜਾ ਭਰਿਆ, ਜੇ ਮੈਂ ਸਮੁੰਦਰ ਵਿੱਚੋਂ ਇਹਨੂੰ ਭਰਦਾ ਤਾਂ ਫਿਰ ਫਿਰ ਕੀ ਭਰਨਾ ਸੀ? ਘੜੇ ਵਿੱਚ ਪਾਣੀ ਕਿੰਨਾ ਪੈਣਾ ਸੀ? ਜਿੱਡਾ ਆਕਾਰ ਘੜੇ ਦਾ ਆ। ਉਹਨੂੰ ਲੱਗਦਾ ਖੂਹ ਛੋਟਾ ਆ ਤਾਂ ਕਰਕੇ ਮੇਰੇ ਕੋਲ ਪਾਣੀ ਘੜੇ 'ਚ ਹੀ ਰਹਿੰਦਾ ਆ, ਜੇ ਕਿਤੇ ਮੈਂ ਸਮੁੰਦਰ ਦੇ ਨੇੜੇ ਵੱਸਦਾ ਹੁੰਦਾ ਫੇਰ ਬੜੀਆਂ ਮੌਜਾਂ ਹੋਣੀਆਂ ਸੀ। ਪਾਣੀ ਖੂਹ ਵਿੱਚ ਵੀ ਤੁਹਾਡੀ ਜ਼ਰੂਰਤ ਨਾਲੋਂ ਵਾਧੂ ਆ ਔਰ ਸਮੁੰਦਰ ਵਿੱਚ ਤਾਂ ਅਥਾਹ ਆ। ਅਗਰ ਤੁਸੀਂ ਜ਼ਿਆਦਾ ਚਾਹੁੰਦੇ ਆ ਤਾਂ ਤੁਹਾਨੂੰ ਭਾਂਡਾ ਹੀ ਵੱਡਾ ਕਰਨਾ ਪਏਗਾ, ਤੁਹਾਨੂੰ ਆਪਣੀ ਹੀ ਕਾਬਲੀਅਤ ਵਧਾਉਣੀ ਪਏਗੀ। ਪਾਣੀ ਬਥੇਰਾ ਆ। ਜਿੱਥੇ ਖੂਹ ਦੀ ਕਨੈਕਸ਼ਨ ਜੁੜੀ ਹੋਈ ਆ, ਸਮੁੰਦਰ ਦੀ ਕਨੈਕਸ਼ਨ ਵੀ ਉੱਥੇ ਹੀ ਜੁੜੀ ਹੋਈ ਆ। ਹਾਲੇਲੂਇਆ। ਇਸ ਲਈ ਆਪਣੇ ਬਰਤਨਾਂ ਦੇ ਆਕਾਰ ਵੱਡੇ ਕਰੋ ਔਰ ਆਪਣੇ ਬਰਤਨਾਂ ਨੂੰ ਖਾਲੀ ਕਰੋ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਅੰਮ੍ਰਿਤ ਜਲ ਜਿਹੜਾ ਆ ਉਹ ਤੁਹਾਡੇ ਵਿੱਚ ਤੁਸੀਂ ਸੇਵ ਕਰ ਸਕੋ ਔਰ ਤੁਸੀਂ ਉਹਨੂੰ ਸਟੋਰ ਕਰ ਸਕੋ ਔਰ ਇਸਤੇਮਾਲ ਕਰ ਸਕੋ। ਕਹਿੰਦਾ ਪਰੰਤੂ ਜਿਹਦੇ ਵਿੱਚ ਮਸੀਹ ਦਾ ਆਤਮਾ ਨਹੀਂ ਹੈ ਸੋ ਉਹ ਉਹਦਾ ਨਹੀਂ ਹੈ। ਪਰ ਜੇ ਮਸੀਹ ਤੁਹਾਡੇ ਵਿੱਚ ਹੈ ਤਾਂ ਦੇਹੀ ਪਾਪ ਦੇ ਕਾਰਨ ਮਰ ਗਈ, ਪਰ ਆਤਮਾ ਧਰਮ ਦੇ ਕਾਰਨ ਜੀਵਤ ਹੈ। ਜਿਹਦੇ ਵਿੱਚ ਮਸੀਹ ਦਾ ਆਤਮਾ ਨਹੀਂ ਆ, ਇਹਦਾ ਮਤਲਬ ਜਿਹੜਾ ਪਵਿੱਤਰ ਆਤਮਾ ਆ ਉਹ ਮਸੀਹ ਦਾ ਆਤਮਾ ਆ। ਇਹਦਾ ਮਤਲਬ ਜਿਹੜਾ ਪਵਿੱਤਰ ਆਤਮਾ ਆ ਉਹ ਪਰਮੇਸ਼ਵਰ ਦਾ ਆਤਮਾ ਆ। ਕਹਿੰਦਾ ਜਿਹਦੇ ਵਿੱਚ ਮਸੀਹ ਦਾ ਆਤਮਾ ਨਹੀਂ ਆ ਉਹ ਉਹਦਾ ਨਹੀਂ ਆ। ਜੇ ਤੁਹਾਡੇ ਵਿੱਚ ਜਾਂ ਮੇਰੇ ਵਿੱਚ ਪਰਮੇਸ਼ਵਰ ਦਾ ਆਤਮਾ ਨਹੀਂ ਆ ਤੇ ਆਪਾਂ ਫਿਰ ਪਰਮੇਸ਼ਵਰ ਦੇ ਨਹੀਂ ਆ। ਪਰ ਜੇ ਅਸੀਂ ਪਰਮੇਸ਼ਵਰ ਦੇ ਆ ਤਾਂ ਫਿਰ ਸਾਡੇ ਵਿੱਚ ਪਰਮੇਸ਼ਵਰ ਦਾ ਆਤਮਾ ਹੋਣਾ ਵੀ ਲਾਜ਼ਮੀ ਆ। ਫਿਰ ਜ਼ਰੂਰ ਸਾਡੇ ਵਿੱਚ ਪਰਮੇਸ਼ਵਰ ਦਾ ਆਤਮਾ ਹੋਵੇਗਾ। ਪਰ ਸਾਨੂੰ ਪਰਖ ਕਰਨੀ ਪਊਗੀ ਕਿ ਜਿਹੜਾ ਆਤਮਾ ਸਾਡੇ ਅੰਦਰ ਕੰਮ ਕਰਦਾ ਉਹਦੇ ਕੰਮ ਪਰਮੇਸ਼ਵਰ ਦੇ ਕੰਮਾਂ ਵਰਗੇ ਆ ਜਾਂ ਪਰਮੇਸ਼ਵਰ ਦੇ ਵਿਰੋਧੀ ਦੇ ਕੰਮਾਂ ਵਰਗੇ ਆ। ਫਿਰ ਕਹਿੰਦਾ ਜੇ ਤਾਂ ਕਹਿੰਦਾ ਮਸੀਹ ਦਾ ਆਤਮਾ ਤੁਹਾਡੇ ਵਿੱਚ ਆ, ਫਿਰ ਕਹਿੰਦਾ ਤੁਹਾਡੀ ਦੇਹੀ ਜਿਹੜੀ ਆ ਉਹ ਪਾਪ ਦੇ ਕਾਰਨ ਮਰ ਗਈ ਆ, ਪਰ ਆਤਮਾ ਜਿਹੜਾ ਆ ਉਹ ਧਰਮ ਧਾਰਮਿਕਤਾ ਦਾ ਕਰਕੇ, ਮਸੀਹ ਦਾ ਕਰਕੇ ਜਿੰਦਾ ਆ।
ਜੇ ਪਰਮੇਸ਼ਵਰ ਦਾ ਆਤਮਾ ਆ ਸਾਡੇ ਅੰਦਰ, ਫਿਰ ਉਹ ਕਹਿੰਦਾ ਤੁਸੀਂ ਪਾਪ ਵੱਲੋਂ ਮਰ ਗਏ ਆ, ਫਿਰ ਤੁਸੀਂ ਚੁਗਲੀਆਂ ਕਰਨ ਤੋਂ ਡਰਨਾ ਆ, ਫਿਰ ਤੁਸੀਂ ਕਿਸੇ ਨਾਲ ਧੱਕਾ ਕਰਨ ਤੋਂ ਡਰ ਲੱਗਣਾ ਤੁਹਾਨੂੰ, ਕਿਸੇ ਨਾਲ ਧੋਖਾ ਕਰਨ ਤੋਂ ਤੁਹਾਨੂੰ ਡਰ ਲੱਗਣਾ, ਕਿਸੇ ਦੀ ਜੇਬ ਚੋਂ ਸੌ ਰੁਪਈਆ ਕੱਢਣ ਤੋਂ ਤੁਹਾਨੂੰ ਡਰ ਲੱਗਣਾ, ਚੋਰੀ ਕਰਨ ਤੋਂ ਡਰ ਲੱਗਣਾ, ਕਿਸੇ ਦੇ ਖੱਤੇ ਚੋਂ ਚੋਰੀ ਛੱਲੀਆਂ ਤੋੜਨ ਤੋਂ ਵੀ ਡਰ ਲੱਗਣਾ, ਸਾਗ ਤੋੜਨ ਤੋਂ ਵੀ ਡਰ ਲੱਗਣਾ। ਚੋਰੀ ਤਾਂ ਚੋਰੀ ਆ, ਚਾਹੇ ਉਹ ਕੱਖ ਦੀ ਹੋਏ ਤੇ ਜਾਂ ਫਿਰ ਲੱਖ ਦੀ ਹੋਏ। ਤਾਂ ਫਿਰ ਸਾਨੂੰ ਹਰ ਗਲਤੀ ਕਰਨ ਤੋਂ ਭੈ ਆਉਣਾ ਆ, ਕਿਉਂਕਿ ਫਿਰ ਸਾਡੀ ਬਾਡੀ ਪਾਪ ਵੱਲੋਂ ਮਰ ਗਈ ਆ। ਫਿਰ ਇਸ ਜਿਸਮ ਦਾ ਜੀ ਨਹੀਂ ਕਰਨਾ ਵੀ ਇਹਦੇ ਹਿੱਸੇ ਦੀ ਚੀਜ਼ ਵੀ ਮੈਂ ਹੀ ਖਾ ਲਵਾਂ। ਫਿਰ ਇਦਾਂ ਦਿਲ ਕਰਨਾ ਵੀ ਜੇ ਮੇਰੇ ਕੋਲੇ ਇੱਕ ਲੱਡੂ ਆ, ਮੈਂ ਇਹਦੇ ਚਾਰ ਹਿੱਸੇ ਕਰਕੇ ਵੰਡ ਲੈਣਾ ਆ। ਪਰ ਜੇ ਇਦਾਂ ਨਹੀਂ ਆ, ਮਸੀਹ ਦਾ ਆਤਮਾ ਸਾਡੇ ਵਿੱਚ ਨਹੀਂ ਆ, ਫਿਰ ਜੇ ਕੋਈ ਆਪਣਾ ਰੱਖ ਕੇ ਗਿਆ, ਤੁਸੀਂ ਕਹਿਣਾ ਉਹਦੇ ਆਉਂਦਿਆਂ ਨੂੰ ਫੱਟੇ ਚੱਕ ਦੋ, ਕਰ ਦਿਓ ਕੰਮ ਇਹਦਾ। ਤਾਂ ਸਾਨੂੰ ਪਤਾ ਲੱਗ ਜਾਣਾ ਸਾਡੇ ਵਿੱਚ ਕਿਹੜਾ ਆਤਮਾ ਕੰਮ ਕਰਦਾ ਆ। ਤਾਂ ਅੱਜ ਤੁਸੀਂ ਇਸ ਚੀਜ਼ ਨੂੰ ਸਮਝਣਾ ਆ ਕਿ ਸਾਡੇ ਵਿੱਚ ਕਿਹੜਾ ਆਤਮਾ ਕੰਮ ਕਰਦਾ, ਵੀ ਸਾਨੂੰ ਦੂਜਿਆਂ ਦੀਆਂ ਚੀਜ਼ਾਂ ਹੜੱਪ ਲਈਏ ਸਾਡਾ ਜੀ ਕਰਦਾ ਕਿ ਆਪਣੀਆਂ ਵੀ ਸ਼ੇਅਰ ਕਰੀਏ, ਉਹਨਾਂ ਦੇ ਨਾਲ ਵੰਡੀਏ, ਇਹ ਜੀ ਕਰਦਾ ਆ। ਅਗਰ ਤਾਂ ਮਸੀਹ ਦਾ ਆਤਮਾ ਆ, ਫਿਰ ਤੁਹਾਡਾ ਜਿਹੜਾ ਦਿਲ ਆ ਉਹ ਸ਼ੇਅਰਿੰਗ ਵਾਲਾ ਹੋਣਾ, ਵੰਡਣ ਵਾਲਾ ਹੋਣਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਜਿਹੜੇ ਉਹਦੇ ਬਚਨ ਆ, ਜਿਹੜੇ ਉਹਦੇ ਚੇਲਿਆਂ ਦੇ ਬਚਨ ਆ, ਜਿਹੜਾ ਪਾਕ ਰੂਹ ਦਾ ਸੁਭਾਅ ਆ, ਤਾਂ ਬਾਈਬਲ ਦੇ ਵਿੱਚ ਲਿਖਿਆ ਜੇ ਤੇਰੇ ਕੋਲੇ ਇੱਕ ਝੱਗਾ ਆ, ਜੇ ਦੋ ਆ ਤਾਂ ਇੱਕ ਵੰਡ ਦੇ, ਜੇ ਇੱਕ ਤੂੰ ਪਾਇਆ ਆ, ਜੇ ਕੋਈ ਤੇਰੇ ਤੋਂ ਮੰਗਦਾ ਕਹਿੰਦਾ ਦੇਣੋਂ ਨਾ ਨਾ ਕਰੀਂ, ਦੇ ਦੇ। ਜੇ ਕਹਿੰਦਾ ਖੋਹ ਕੇ ਲੈ ਜਾਵੇ ਤਾਂ ਵਾਪਸ ਨਾ ਮੰਗੀ। ਕਿੰਨਾ ਸ਼ੇਅਰਿੰਗ ਨੇਚਰ ਆ, ਕਿੰਨਾ ਵੰਡਣ ਵਾਲਾ ਸੁਭਾਅ ਆ। ਤਾਂ ਅਸੀਂ ਦੇਖਣਾ ਕਿ ਸਾਡਾ ਦਿਲ ਕੀ ਕਰਦਾ ਕਿ ਜਿਹੜਾ ਇਹਦਾ ਪਾਇਆ ਰੱਬ ਕਰਕੇ ਮੇਰਾ ਹੀ ਹੋ ਜਾਵੇ, ਕਿ ਜੇ ਇਹਦੇ ਕੋਲ ਹੈ ਨਹੀਂ ਆ ਤਾਂ ਮੈਂ ਥੋੜਾ ਇਹਨੂੰ ਵੀ ਦੇ ਦੇਵਾਂ ਤੇ ਥੋੜਾ ਆਪ ਰੱਖ ਲਵਾਂ, ਵੰਡ ਲਈਏ। ਤਾਂ ਸਾਨੂੰ ਅੱਜ ਸਮਝਣਾ ਆ ਕਿ ਕਿਹੜਾ ਆਤਮਾ ਸਾਡੇ ਅੰਦਰ ਕੰਮ ਕਰਦਾ। ਔਰ ਅੱਗੇ ਅਸੀਂ ਦੇਖਾਂਗੇ ਅਗਰ ਪਰਮੇਸ਼ਵਰ ਦਾ ਆਤਮਾ ਸਾਡੇ ਵਿੱਚ ਹੋਇਆ ਤਾਂ ਉਹ ਕਿੰਨਾ ਪਾਵਰਫੁਲ ਹੋ ਸਕਦਾ ਔਰ ਕੀ ਕੁਝ ਕਰ ਸਕਦਾ ਆ। ਔਰ ਕਹਿੰਦਾ ਜੇ ਅਸੀਂ ਪਾਪ ਵੱਲੋਂ ਮਰ ਗਏ ਆ, ਫਿਰ ਸਾਡਾ ਆਤਮਾ ਧਰਮ ਦੇ ਕਾਰਨ ਜੀਵਤ ਆ। ਫਿਰ ਸਾਡਾ ਆਤਮਾ ਪਰਮੇਸ਼ਵਰ ਦੀ ਧਾਰਮਿਕਤਾ ਦਾ ਕਰਕੇ ਜ਼ਿੰਦਾ ਆ। ਕਹਿੰਦਾ ਜੇ ਉਹਦਾ ਆਤਮਾ ਜਿਹਨੇ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਤੁਹਾਡੇ ਵਿੱਚ ਵੱਸਦਾ ਆ, ਤਾਂ ਜਿਹਨੇ ਮਸੀਹ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਉਹ ਆਪਣੇ ਆਤਮਾ ਦੇ ਵਸੀਲੇ ਤੁਹਾਡੇ ਨਾਲ ਜਿਹੜਾ ਤੁਹਾਡੇ ਵਿੱਚ ਵੱਸਦਾ ਹੈ ਤੁਹਾਡੀਆਂ ਮਰਨਹਾਰ ਦੇਹੀਆਂ ਨੂੰ ਵੀ ਜਿਵਾਏਗਾ।
ਅਗਰ ਸੱਚੀ ਤੁਹਾਡੇ ਵਿੱਚ ਉਹੀ ਆਤਮਾ ਵਸਦਾ ਜਿਹੜਾ ਪਵਿੱਤਰ ਆਤਮਾ ਖਵਾਉਂਦਾ ਆ, ਜਿਹੜਾ ਪਾਕ ਰੂਹ ਆ, ਜਿਹੜਾ ਮਸੀਹ ਯਿਸੂ ਦੇ ਜਿਸਮ ਦੇ ਅੰਦਰ ਸੀ, ਔਰ ਉਸ ਆਤਮਾ ਦੇ ਵਿੱਚ ਇੰਨੀ ਸਾਮਰਥ ਸੀ, ਵਚਨ ਦੇ ਵਿੱਚ ਲਿਖਿਆ ਕਿ ਉਹਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਮੁਰਦਿਆਂ ਦੇ ਵਿੱਚੋਂ ਜਿਵਾਲ ਦਿੱਤਾ। ਕਹਿੰਦਾ ਅਗਰ ਸੱਚੀ ਤੁਹਾਡੇ ਵਿੱਚ ਉਹੀ ਆਤਮਾ ਵੱਸਦਾ ਆ ਤਾਂ ਤੁਹਾਨੂੰ ਵੀ ਮਰਨਹਾਰ ਜਿਹੜੀਆਂ ਦੇਹੀਆਂ ਇਹਨਾਂ ਦੇ ਵਿੱਚ ਉਹ ਜਿੰਦਿਆਂ ਕਰ ਦੂਗਾ ਆਤਮਿਕ ਤੌਰ ਤੇ। ਹਾਲੇਲੂਇਆ। ਇਦਾਂ ਹੀ ਆ, ਕਹਿੰਦਾ ਤੁਹਾਡੀਆਂ ਮਰਨਹਾਰ ਦੇਹੀਆਂ ਨੂੰ ਵੀ ਜਿਵਾਏਗਾ। ਤੁਸੀਂ ਸੋਚੋ, ਪ੍ਰਭੂ ਯਿਸੂ ਮਸੀਹ ਦਾ ਆਤਮਾ ਸਾਡੇ ਅੰਦਰ ਆਉਣ ਦੇ ਲਈ ਤਿਆਰ ਹੈ। ਪ੍ਰਭੂ ਯਿਸੂ ਮਸੀਹ ਦਾ ਆਤਮਾ ਸਾਡੇ ਵਿੱਚ ਵਸਣ ਦੇ ਲਈ ਤਿਆਰ ਹੈ ਔਰ ਪਰਮੇਸ਼ਵਰ ਨੇ ਅਲਾਓ ਕੀਤਾ ਹੈ, ਪਰਮੇਸ਼ਵਰ ਨੇ ਇਜਾਜ਼ਤ ਦਿੱਤੀ ਹੈ ਕਿ ਮਸੀਹ ਦਾ ਆਤਮਾ ਸਾਡੇ ਅੰਦਰ ਵਸ ਜਾਏ ਔਰ ਰਹਿ ਜਾਏ। ਸਗੋਂ ਪਰਮੇਸ਼ਵਰ ਦੀ ਇੱਛਾ ਹੀ ਇਹ ਆ ਕਿ ਪਰਮੇਸ਼ਵਰ ਦੇ ਚੁਣੇ ਹੋਏ ਮਨੁੱਖ ਮਸੀਹ ਦੇ ਆਤਮਾ ਦੇ ਨਾਲ ਭਰੇ ਹੋਏ ਹੋਣ। ਤੇ ਹੁਣ ਤੁਸੀਂ ਇਹ ਸੋਚੋ ਕਿ ਜਿਹੜਾ ਆਤਮਾ ਮਸੀਹ ਯਿਸੂ ਜੀ ਦੇ ਅੰਦਰ ਵਸਦਾ ਸੀ, ਉਹ ਕਿੰਨਾ ਪਾਵਰਫੁਲ ਆਤਮਾ ਸੀ, ਕਿੰਨਾ ਪਾਵਰਫੁਲ ਕਿ ਅੰਨਿਆਂ ਦੀਆਂ ਅੱਖਾਂ ਨੂੰ ਛੂਹਿਆ ਤੇ ਅੰਨੇ ਦੇਖਣ ਲੱਗ ਗਏ, ਕੋਹੜੀ ਨੂੰ ਟੱਚ ਕੀਤਾ ਤੇ ਕੋਹੜੀ ਸ਼ੁੱਧ ਹੋ ਗਿਆ। ਕਿਸੇ ਨੇ ਆਪਣੇ ਅੰਦਰ ਹੀ ਵਿਸ਼ਵਾਸ ਕਰਕੇ ਪ੍ਰਭੂ ਯਿਸੂ ਮਸੀਹ ਦਾ ਪੱਲਾ ਛੂਹ ਲਿਆ ਤੇ ਉਹ ਚੰਗੀ ਹੋ ਗਈ। ਇੱਥੋਂ ਤੱਕ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ, ਲਾਜ਼ਰ ਕਬਰ ਚੋਂ ਬਾਹਰ ਆ ਜਾ, ਤੇ ਲਾਜ਼ਰ ਕਬਰ ਚੋਂ ਬਾਹਰ ਆ ਗਿਆ। ਜੈਰੁਸ ਦੀ ਧੀ ਜ਼ਿੰਦਾ ਹੋ ਗਈ, ਕੰਗਾਲ ਵਿਧਵਾ ਦਾ ਬੇਟਾ ਜੀ ਉੱਠਿਆ ਤੇ ਹੋਰ ਕਿੰਨੇ ਸਾਰੇ ਚਮਤਕਾਰ ਹੋਏ ਪ੍ਰਭੂ ਯਿਸੂ ਮਸੀਹ ਦੇ ਆਤਮਾ ਦੇ ਦੁਆਰਾ। ਕਿਉਂਕਿ ਜਿਹੜਾ ਜਿਸਮ ਆ ਉਹ ਤਾਂ ਇੱਕ ਵਸਤਰ ਆ, ਪਰ ਉਹਦੇ ਅੰਦਰ ਇੱਕ ਆਤਮਾ ਆ ਜਿਹੜਾ ਉਸ ਬਾਡੀ ਨੂੰ ਲਈ ਫਿਰਦਾ। ਤੇ ਅਗਰ ਉਹੀ ਆਤਮਾ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਦਾ ਆਤਮਾ ਆ ਉਹ ਸਾਡੇ ਅੰਦਰ ਆ ਜਾਏ ਤਾਂ ਸਾਡੇ ਛੂਹਣ ਦੇ ਨਾਲ ਕੀ ਹੋਊਗਾ? ਰੋਗੀ ਚੰਗੇ ਹੋ ਜਾਣਗੇ, ਕੋਹੜੀ ਸ਼ੁੱਧ ਹੋ ਜਾਣਗੇ, ਲੰਗੜੇ ਤੁਰਨ ਲੱਗ ਪੈਣਗੇ ਤੇ ਸਾਡੇ ਫੈਸਲੇ ਸਹੀ ਹੋ ਜਾਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਉਹ ਆਤਮਾ ਕਿੰਨਾ ਮਸਹ ਦੇ ਨਾਲ ਭਰਿਆ ਹੋਇਆ ਆਤਮਾ ਹੈ। ਪਰ ਇੱਥੇ ਅਗਰ ਲਿਖਿਆ ਆ ਕਿ ਉਹੀ ਆਤਮਾ ਤੁਹਾਡੇ ਵਿੱਚ ਆ, ਤਾਂ ਇਹਦਾ ਮਤਲਬ ਉਹ ਆਤਮਾ ਸਾਡੇ ਅੰਦਰ ਆ ਸਕਦਾ ਆ। ਤੇ ਹੁਣ ਸਾਨੂੰ ਅਗਰ ਅਸੀਂ ਕੁਝ ਮੰਗਣਾ ਆ ਤੇ ਫਿਰ ਸਾਨੂੰ ਕੀ ਮੰਗਣਾ ਚਾਹੀਦਾ ਪਰਮੇਸ਼ਵਰ ਤੋਂ?
ਹਾਂਜੀ, ਪਵਿੱਤਰ ਆਤਮਾ ਮੰਗੋ। ਪ੍ਰਭੂ ਸਾਨੂੰ ਉਹ ਆਤਮਾ ਮਿਲੇ ਜਿਹੜਾ ਮਸੀਹ ਯਿਸੂ ਦਾ ਆਤਮਾ ਆ। ਪ੍ਰਭੂ ਜੀ ਉਹ ਆਤਮਾ ਮਿਲੇ ਜਿਹੜਾ ਤੁਸੀਂ ਕਿਹਾ ਮੈਂ ਆਪਣਾ ਆਤਮਾ ਤੁਹਾਡੇ ਉੱਤੇ ਵਹਾ ਦਿਆਂਗਾ। ਪ੍ਰਭੂ ਮੈਨੂੰ ਉਹ ਆਤਮਾ ਮਿਲ ਜਾਏ ਜਿਸ ਆਤਮਾ ਨੂੰ ਸਭ ਨਜ਼ਰ ਆਉਂਦਾ ਆ। ਆਉਣ ਵਾਲੇ ਸਮੇਂ ਦੇ ਬਾਰੇ ਵਿੱਚ ਵੀ ਉਸ ਆਤਮਾ ਨੂੰ ਸਭ ਨਜ਼ਰ ਆਉਂਦਾ। ਪ੍ਰਭੂ ਯਿਸੂ ਮਸੀਹ ਨੇ ਭਵਿੱਖਬਾਣੀਆਂ ਕੀਤੀਆਂ ਸੀ ਨਾ ਕਿ ਅੰਤ ਦਿਨਾਂ ਦੇ ਵਿੱਚ ਕੀ ਹੋਏਗਾ। ਇੱਥੋਂ ਤੱਕ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਸਭ ਕੁਝ ਪਹਿਲਾਂ ਹੀ ਖੋਲ ਕੇ ਦੱਸ ਦਿੱਤਾ ਸੀ ਕੌਣ ਉਹਨੂੰ ਫੜਾਏਗਾ, ਉਹ ਇੱਥੇ ਅਵੇਲੇਬਲ ਹੈਗਾ ਕਿ ਨਹੀਂ ਹੈਗਾ, ਉਹ ਉਹ ਲੋਕੀ ਆ ਰਹੇ ਆ, ਇੱਥੇ ਪਹੁੰਚ ਗਏ, ਅੱਜ ਹੋਏਗਾ, ਇੱਦਾਂ ਹੋਏਗਾ। ਤਾਂ ਸਾਰੀਆਂ ਚੀਜ਼ਾਂ ਇੱਥੋਂ ਤੱਕ ਕਿ ਪਤਰਸ ਨੂੰ ਕਿਹਾ ਜਦ ਤੱਕ ਮੁਰਗਾ ਤਿੰਨ ਵਾਰੀ ਬਾਂਗ ਨਾ ਦੇ ਦੇ, ਕਹਿੰਦਾ ਤੂੰ ਮੇਰਾ ਇਨਕਾਰ ਕਰ ਦੇਂਗਾ। ਹਾਲੇਲੂਇਆ। ਤਾਂ ਉਹ ਆਤਮਾ ਜਦੋਂ ਸਾਡੇ ਅੰਦਰ ਆ ਜਾਏ ਤਾਂ ਤੁਹਾਡੇ ਨੈਕਸਟ ਤੁਹਾਡੀ ਲਾਈਫ 'ਚ ਕੀ ਹੋਣ ਵਾਲਾ, ਤੁਹਾਨੂੰ ਸਾਰਾ ਕੁਝ ਸਮਝ ਆਉਣ ਲੱਗ ਜਾਣਾ। ਤਾਂ ਤੁਸੀਂ ਇਹ ਸੋਚੋ, ਅਗਰ ਤੁਹਾਨੂੰ ਦੋ ਢਾਈ ਲੱਖ ਰੁਪਏ ਦਾ ਸੋਫਾ ਮਿਲ ਜਾਏ ਆਰਾਮ ਨਾਲ ਬੈਠਣ ਵਾਸਤੇ, ਔਰ ਉਹ ਰਿਕਲਾਈਨਰ ਹੋਏ, ਰਿਕਲਾਈਨਰ ਮੀਨਸ ਕਿ ਉਹਦੀਆਂ ਲੱਤਾਂ ਜਿਹੀਆਂ ਨਿਕਲ ਆਉਂਦੀਆਂ ਅੱਗੇ ਨੂੰ, ਤੇ ਤੁਸੀਂ ਆਰਾਮ ਨਾਲ ਲੰਬੇ ਉਹਦੇ ਉੱਤੇ ਰੈਸਟ ਕਰ ਸਕਦੇ ਆ। ਅਗਰ ਤੁਹਾਨੂੰ ਇੰਨਾ ਮਹਿੰਗਾ ਸੋਫਾ ਮਿਲ ਜਾਏ, ਤੁਸੀਂ ਉਹਦੇ ਨਾਲ ਜ਼ਿਆਦਾ ਖੁਸ਼ ਹੋਵੋਗੇ ਕਿ ਪਵਿੱਤਰ ਆਤਮਾ ਤੁਹਾਨੂੰ ਮਿਲ ਜਾਏ, ਤੁਸੀਂ ਉਹਦੇ ਨਾਲ ਜ਼ਿਆਦਾ ਖੁਸ਼ ਹੋਵੋਗੇ? ਸੱਚ ਸੱਚ ਬੋਲਿਓ, ਪਵਿੱਤਰ ਆਤਮਾ। ਕਿਉਂਕਿ ਸੋਫੇ ਤੇ ਪੈ ਕੇ ਵੀ ਤੁਸੀਂ ਚਿੰਤਾ ਵਿੱਚ ਰਹਿ ਸਕਦੇ ਆ, ਪਰ ਪਾਕ ਰੂਹ ਨੂੰ ਪਾ ਕੇ ਤੁਹਾਡੀਆਂ ਸਾਰੀਆਂ ਚਿੰਤਾ ਖਤਮ ਹੋ ਜਾਣਗੀਆਂ ਮਸੀਹ ਯਿਸੂ ਦੇ ਨਾਮ ਦੇ ਵਿੱਚ। ਹੋ ਸਕਦਾ ਤੁਹਾਡੇ ਕੋਲੇ ਲੱਖਾਂ ਦੇ ਗੱਦੇ ਹੋਣ ਔਰ ਲੱਖਾਂ ਦੇ ਬੈੱਡ ਹੋਣ, ਪਰ ਉਹਦੇ ਉੱਤੇ ਵੀ ਤੁਸੀਂ ਬਿਮਾਰੀ ਦੀ ਅਵਸਥਾ ਵਿੱਚ ਹੋ ਸਕਦੇ, ਉਹਦੇ ਉੱਤੇ ਵੀ ਤੁਸੀਂ ਦੁੱਖ ਦੀ ਅਵਸਥਾ 'ਚ ਹੋ ਸਕਦੇ, ਉਹਦੇ ਉੱਤੇ ਵੀ ਤੁਸੀਂ ਆਪਣੇ ਪਤੀ ਨਾਲ ਝਗੜਾ ਕਰਕੇ ਲੰਮੇ ਪਏ ਹੋ ਸਕਦੇ ਆ, ਪਰ ਅਗਰ ਪਾਕ ਰੂਹ ਤੁਹਾਡੇ ਵਿੱਚ ਆ, ਤੁਹਾਡੇ ਦੁੱਖ ਮੁੱਕ ਜਾਣਗੇ, ਤੁਹਾਡੀਆਂ ਲੜਾਈਆਂ ਮੁੱਕ ਜਾਣਗੀਆਂ ਔਰ ਤੁਹਾਨੂੰ ਲਾਣੇ ਮੰਜਿਆਂ ਦੇ ਉੱਤੇ ਵੀ ਸ਼ਾਂਤੀ ਦੇ ਨਾਲ ਮਿੱਠੀ ਨੀਂਦ ਆਏਗੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਇਸ ਲਈ ਅਸੀਂ ਸਰੀਰਕ ਨਹੀਂ, ਅਸੀਂ ਸਰੀਰ ਦੀ ਆਰਾਧਨਾ ਨਹੀਂ ਕਰਨੀ, ਅਸੀਂ ਆਤਮਿਕ ਬਣਨਾ ਔਰ ਮਸੀਹ ਯਿਸੂ ਦੇ ਆਤਮਾ ਦੇ ਨਾਲ ਭਰਨਾ ਆ। ਰਸੂਲਾਂ ਦੇ ਕੰਮ ਉਹਦਾ ਇੱਕ ਨੰਬਰ ਅਧਿਆਇ ਤੇ ਉਹਦੀ ਅੱਠ ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ ਅਤੇ ਯਰੂਸ਼ਲਮ ਔਰ ਸਾਰੇ ਯਹੂਦੀਆ ਅਤੇ ਸਾਮਰੀਆ ਵਿੱਚ ਸਗੋਂ ਧਰਤੀ ਦੇ ਬੰਨੇ ਤਿੱਕਰ ਮੇਰੇ ਗਵਾਹ ਹੋਵੋਗੇ। ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਕੀ ਹੋ ਜਾਏਗਾ?
ਤੁਸੀਂ ਸ਼ਕਤੀ ਪਾਓਗੇ। ਸ਼ਕਤੀ ਸ਼ਕਤੀ ਹੀ ਤਾਂ ਮਨੁੱਖ ਚਾਹੁੰਦਾ। ਬਦਾਮ ਕਹਿੰਦੇ ਖਾ ਲਓ ਜੀ, ਤੁਸੀਂ ਤਕੜੇ ਹੋ ਜਾਓਗੇ। ਘੋਟ ਕੇ ਪੀ ਲਓ, ਤਕੜੇ ਹੋ ਜਾਓਗੇ। ਜਿਮ ਜਾਇਆ ਕਰੋ, ਤਕੜੇ ਹੋ ਜਾਓਗੇ। ਕੁਸ਼ਤੀਆਂ ਕਰੋ, ਤਕੜੇ ਹੋ ਜਾਓਗੇ। ਪ੍ਰੈਕਟਿਸ ਕਰੋ, ਤਕੜੇ ਹੋ ਜਾਓਗੇ। ਤਕੜੇ ਹੀ ਤਾਂ ਹੋਣ ਦਾ ਸਾਰਾ ਚੱਕਰ ਆ। ਤੇ ਕਈ ਵਿਚਾਰੇ ਮੜਕੂ ਜਿਹੇ ਹੁੰਦੇ ਆ, ਪਰ ਲੋਕੀ ਕਹਿਣਗੇ ਇਹ ਬੜਾ ਤਕੜਾ ਬੰਦਾ ਆ। ਕਿਉਂ? ਕਿਉਂਕਿ ਉਹਨਾਂ ਕੋਲ ਪੈਸਾ ਬਹੁਤ ਆ। ਤਾਂ ਉਹਨਾਂ ਨੂੰ ਪਤਾ ਕਿ ਇਹਦਾ ਪੈਸਾ ਇਹਦੀ ਤਾਕਤ ਆ, ਤਾਂ ਉਹ ਮੜਕੂ ਜਿਹੇ ਨੂੰ ਕਹੀ ਜਾਣਗੇ ਇਹ ਬੜਾ ਤਕੜਾ ਆ। ਇੱਕ ਬੰਦਾ ਮਾਤੜ ਜਿਹਾ ਬੰਦਾ, ਉਹਦੇ ਘਰੇ ਮਤਲਬ ਕੋਈ ਕੋਠੀ ਨਹੀਂ ਆ, ਕੋਈ ਕਾਰ ਨਹੀਂ ਆ, ਪਰ ਉਹਦੇ ਡੋਲੇ ਡੂਲੇ ਚੰਗੇ ਆ, ਤਾਂ ਉਹਨੂੰ ਕਹਿੰਦੇ ਇਹ ਬੜਾ ਤਕੜਾ ਆ। ਇੱਕ ਪਾਸੇ ਮੜਕੂ ਜਿਹਾ ਕਹਿੰਦੇ ਇਹ ਵੀ ਬੜਾ ਤਕੜਾ ਆ। ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਸੀਂ ਐਕਚੁਅਲ 'ਚ ਤਕੜਾ ਕਿਹਨੂੰ ਕਹਿੰਦੇ ਹੋ। ਇਦਾਂ ਹੀ ਹੁੰਦੀ ਨਾ, ਇੱਕ ਬਰੀਕ ਜਿਹਾ ਉਹ ਵੀ ਤਕੜਾ, ਇੱਕ ਚੰਗਾ ਥੰਮ ਵਰਗਾ ਉਹ ਵੀ ਤਕੜਾ। ਤਾਂ ਮਤਲਬ ਤੁਸੀਂ ਤਕੜਾ ਦੇਖਿਆ ਕਿ ਉਹਦੀ ਪਾਵਰ ਕਿੱਥੇ ਆ ਔਰ ਉਹਦੀ ਪਾਵਰ ਕਿੱਥੇ ਆ, ਪਰ ਤੁਸੀਂ ਇਹ ਨਹੀਂ ਦੇਖਿਆ ਕਿ ਸੋਰਸ ਆਫ ਪਾਵਰ ਕਿੱਥੇ ਆ, ਸ਼ਕਤੀ ਆ ਕਿੱਥੋਂ ਰਹੀ ਆ, ਐਕਚੁਅਲ 'ਚ ਪਾਵਰ ਕੀ ਆ, ਐਕਚੁਅਲ 'ਚ ਸ਼ਕਤੀ ਕੀ ਆ। ਔਰ ਇੱਥੇ ਲਿਖਿਆ, ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ। ਫਿਰ ਉਹ ਬੱਚੇ ਹੋਣ, ਬੁੱਢੇ ਹੋਣ, ਬੁੱਢੇ ਹੁਣ ਜਿੰਮ ਨੂੰ ਜਾਓਗੇ ਤਾਂ ਕਹਿਣਗੇ ਗੋਡੇ ਤੜਾਉਣੇ ਆ, ਪਰ ਜਦ ਪਵਿੱਤਰ ਆਤਮਾ ਆਏਗਾ ਤੇ ਉਹ ਸ਼ਕਤੀ ਪਾਉਣਗੇ। ਉਹਨਾਂ ਦਾ ਜਿਸਮ ਵੀ ਜਿਹੜਾ ਆ, ਉਹਨਾਂ ਦੀਆਂ ਹੱਡੀਆਂ, ਉਹਨਾਂ 'ਚ ਜਾਨ ਆਏਗੀ, ਉਹਨਾਂ ਦੀਆਂ ਮਾਸਪੇਸ਼ੀਆਂ 'ਚ ਜਾਨ ਆਏਗੀ। ਉਹ ਹੁੱਸੇ ਹੋਏ ਨਹੀਂ ਰਹਿਣਗੇ, ਪਰ ਨਵੇਂ ਸਿਰਿਓਂ ਬਲ ਪ੍ਰਾਪਤ ਕਰ ਲੈਣਗੇ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਵਾਨ ਹੁੱਸ ਜਾਣਗੇ ਤੇ ਥੱਕ ਜਾਣਗੇ, ਪਰ ਜਿਹੜੇ ਯਹੋਵਾ ਉੱਤੇ ਭਰੋਸਾ ਰੱਖਣਗੇ ਕੀ ਹੋਏਗਾ? ਨਵੇਂ ਸਿਰਿਓਂ ਬਲ ਪਾਉਣਗੇ। ਔਰ ਇੱਕ ਸੌ ਤਿੰਨ ਨੰਬਰ ਜ਼ਬੂਰ ਦੇ ਵਿੱਚ ਲਿਖਿਆ, ਕਹਿੰਦਾ ਮੈਂ ਤੇਰੀ ਜਵਾਨੀ ਨੂੰ ਨਵਾਂ ਕਰਾਂਗਾ। ਉਹ ਰੀਨਿਊ ਕਰ ਦੇਗਾ ਸਾਰਾ ਕੁਝ। ਤਾਂ ਜਦੋਂ ਪਵਿੱਤਰ ਆਤਮਾ ਆਵੇਗਾ, ਅਸੀਂ ਸ਼ਕਤੀ ਦੇ ਨਾਲ ਭਰ ਜਾਵਾਂਗੇ ਅਤੇ ਯਰੂਸ਼ਲਮ ਔਰ ਸਾਰੇ ਯਹੂਦੀਆ ਅਤੇ ਸਾਮਰੀਆ ਵਿੱਚ ਸਗੋਂ ਧਰਤੀ ਦੇ ਬੰਨੇ ਤਿੱਕਰ ਮੇਰੇ ਗਵਾਹ ਹੋਵੋਗੇ। ਹਰ ਥਾਂ ਤੇ, ਹਰ ਪਾਸੇ ਨੂੰ ਅਸੀਂ ਪਰਮੇਸ਼ਵਰ ਦੇ ਗਵਾਹ ਬਣ ਜਾਵਾਂਗੇ ਕਿ ਹਾਂ, ਪਰਮੇਸ਼ਵਰ ਤੋਂ ਮੈਂ ਸ਼ਕਤੀ ਪ੍ਰਾਪਤ ਕੀਤੀ ਆ, ਹਾਂ ਮੇਰੇ ਪਰਮੇਸ਼ਵਰ ਨੇ ਮੇਰਾ ਜੀਵਨ ਬਦਲਿਆ, ਹਾਂ ਮੇਰਾ ਪਰਮੇਸ਼ਵਰ ਇਹ ਕਰਨ ਦੀ ਤਾਕਤ ਰੱਖਦਾ, ਮੇਰਾ ਪਰਮੇਸ਼ਵਰ 'ਚ ਉਹ ਵੀ ਕਰਨ ਦੀ ਤਾਕਤ ਹੈ, ਔਰ ਮੇਰਾ ਪਰਮੇਸ਼ਵਰ ਤਾਕਤਵਰ ਪਰਮੇਸ਼ਵਰ ਆ, ਜ਼ਿੰਦਾ ਪਰਮੇਸ਼ਵਰ ਆ, ਜ਼ਲਾਲੀ ਪਰਮੇਸ਼ਵਰ ਆ, ਔਰ ਇੱਕੋ ਇੱਕ ਸਾਮਰਥੀ ਮੁਕਤੀ ਦੇਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਹੁਣ ਸ਼ਕਤੀ, ਅਸੀਂ ਸ਼ਕਤੀ ਗਿਣਦੇ ਹਾਂ ਜਿਸ ਸ਼ਕਤੀ ਨਾਲ ਕਿਸੇ ਦੀਆਂ ਨਾਸਾਂ ਭੰਨ ਦਿਓ, ਕਿਸੇ ਦੀਆਂ ਬਾਹਾਂ ਤੋੜ ਦਿਓ, ਕਿਸੇ ਦੀਆਂ ਲੱਤਾਂ ਤੋੜ ਦਿਓ, ਕਿਸੇ ਨੂੰ ਧੱਕਾ ਮਾਰ ਦਿਓ ਜਾਂ ਕੁਇੰਟਲ ਸਾਰਾ ਭਾਰ ਚੱਕ ਲਓ, ਡੰਡ ਮਾਰ ਲਓ, ਬੈਠਕਾਂ ਮਾਰ ਲਓ, ਤੇ ਅਸੀਂ ਉਸ ਚੀਜ਼ ਨੂੰ ਸ਼ਕਤੀ ਸਮਝਦੇ ਹਾਂ। ਪਰ ਜਿਹੜੀ ਪਾਕ ਰੂਹ ਦੀ ਸ਼ਕਤੀ ਆ, ਉਹ ਟੋਟਲੀ ਡਿਫਰੈਂਟ ਆ।
ਪਰ ਹੈ ਉਹਦੇ ਵਿੱਚ ਬਲ ਵੀ ਹੈ, ਉਹਦੇ ਵਿੱਚ ਜ਼ੋਰ ਵੀ ਹੈ, ਉਹਦੇ ਵਿੱਚ ਬੁੱਧ ਵੀ ਹੈ। ਜਿਹੜੀ ਸ਼ਕਤੀ ਨੂੰ ਇਨਸਾਨ ਸ਼ਕਤੀ ਕਹਿੰਦਾ ਨਾ, ਉਹ 'ਚ ਸਿਰਫ ਬਲ ਆ, ਹੋਰ ਕੁਛ ਨਹੀਂ। ਬੁੱਧ ਹੈ ਨਹੀਂ ਉਹਦੇ ਵਿੱਚ, ਕੋਈ ਅਨੋਇੰਟਿੰਗ ਹੈ ਨਹੀਂ। ਔਰ ਬਲ ਵੀ ਕਿੰਨਾ ਕੁ, ਬਸ ਜਿੰਨਾ ਕੁ ਇਨਸਾਨ ਓਨਾ ਕੁ ਬਲ, ਜਿੰਨਾ ਕੁ ਧਨ ਓਨਾ ਕੁ ਬਲ, ਜਿੱਡਾ ਕੁ ਅਹੁਦਾ ਓਡਾ ਕੁ ਬਲ, ਬਸ ਇਹਦੋਂ ਵੱਧ ਨਹੀਂ। ਪਰ ਜਿਹੜੀ ਪਾਕ ਰੂਹ ਦੀ ਸ਼ਕਤੀ ਆ, ਤੁਸੀਂ ਭਾਵੇਂ ਪੀਅਨ ਹੋਵੋ ਪਰ ਪ੍ਰਾਈਮ ਮਿਨਿਸਟਰ ਵੀ ਤੁਹਾਡੀ ਗੱਲ ਸੁਣੇਗਾ, ਕਿਉਂਕਿ ਤੁਸੀਂ ਸ਼ਕਤੀਸ਼ਾਲੀ ਹੋ, ਕਿਉਂਕਿ ਤੁਹਾਡੇ ਅੰਦਰ ਸ਼ਕਤੀਸ਼ਾਲੀ ਆ ਗਿਆ ਹੈ। ਉਹ ਹੈ ਮਸੀਹ ਯਿਸੂ ਦਾ ਆਤਮਾ। ਪਰਮੇਸ਼ਵਰ ਤੁਹਾਡੇ ਲਈ ਰਸਤਾ ਤਿਆਰ ਕਰੇਗਾ, ਕਿਉਂਕਿ ਉਹਨੇ ਕਿਹਾ ਰਾਹ, ਸਚਾਈ ਤੇ ਜੀਵਨ ਮੈਂ ਹਾਂ। ਔਰ ਕਿਹੋ ਜਿਹੀ ਸ਼ਕਤੀ ਆ ਉਹ ਸ਼ਕਤੀ? ਤੁਹਾਨੂੰ ਪਤਾ ਜੇ ਕਿਸੇ ਨੇ ਮਾਫੀ ਮੰਗਣੀ ਹੋਏ, ਮਾਫੀ ਮੰਗਣ ਦੇ ਲਈ ਵੀ ਸ਼ਕਤੀ ਦੀ ਜ਼ਰੂਰਤ ਆ। ਬਾਹਲੇ ਲੋਕੀ ਮਾਫੀ ਨਹੀਂ ਮੰਗਦੇ, ਉਹਨਾਂ ਨੂੰ ਪਤਾ ਹੁੰਦਾ ਮੇਰੇ ਤੋਂ ਗਲਤੀ ਹੋ ਗਈ ਆ, ਪਰ ਉਹ ਡਰ ਜਾਂਦੇ ਆ। ਤੇ ਡਰਦਾ ਕੌਣ ਆ? ਜਿਹੜਾ ਨਿਰਬਲ ਆ, ਜਿਹੜਾ ਸ਼ਕਤੀਹੀਣ ਆ, ਉਹੀ ਡਰਦਾ ਨਾ। ਜਿਹੜਾ ਤਕੜਾ ਆ ਉਹ ਤੇ ਨਹੀਂ ਡਰਦਾ, ਪਰ ਜਿਹੜਾ ਡਰਪੋਕ ਆ ਉਹੀ ਡਰਦਾ। ਤਾਂ ਜਦੋਂ ਪਾਕ ਰੂਹ ਸਾਡੇ ਅੰਦਰ ਆ ਜਾਂਦਾ ਤੇ ਉਹ ਸਾਡੇ ਅੰਦਰੋਂ ਡਰ ਦੇ ਆਤਮਾ ਨੂੰ ਕੱਢ ਦਿੰਦਾ ਔਰ ਦਲੇਰੀ ਦਾ ਆਤਮਾ ਆ। ਉਹ ਵਚਨ 'ਚ ਲਿਖਿਆ ਉਹਨੇ ਸਾਨੂੰ ਡਰ ਦਾ ਨਹੀਂ ਪਰ ਦਲੇਰੀ ਦਾ ਆਤਮਾ ਦਿੱਤਾ ਆ। Hallelujah. Spirit of power, spirit of strength ਉਹਨੇ ਸਾਨੂੰ ਦਿੱਤਾ ਆ। ਔਰ ਜਦੋਂ ਪਾਕ ਰੂਹ ਸਾਡੇ ਅੰਦਰ ਆਉਂਦਾ, ਅਸੀਂ ਕਿਹੋ ਜਿਹੀ ਸ਼ਕਤੀ ਪਾਉਂਦੇ ਆ? ਅਸੀਂ ਮਾਫੀ ਵੀ ਮੰਗ ਲੈਂਦੇ ਆ, ਅਸੀਂ ਮਾਫ ਕਰ ਵੀ ਦਿੰਨੇ ਆ। ਮਾਫ ਕਰਨ ਦੇ ਲਈ ਵੀ ਸ਼ਕਤੀ ਚਾਹੀਦੀ ਆ। ਕਈ ਵਾਰੀ ਲੋਕੀ ਕਹਿੰਦੇ ਨਹੀਂ ਨਹੀਂ ਮੇਰੇ 'ਚ ਇੰਨੀ ਹਿੰਮਤ ਨਹੀਂ ਆ ਵੀ ਮੈਂ ਇਹਨੂੰ ਹੋਰ ਜਰ ਸਕਾਂ, ਮੈਂ ਇਹਨੂੰ ਹੋਰ ਝੱਲ ਸਕਾਂ, ਮੈਂ ਇਹਨੂੰ ਮਾਫ ਕਰ ਸਕਾਂ, ਮੇਰੇ 'ਚ ਇੰਨੀ ਹਿੰਮਤ ਨਹੀਂ ਆ। ਤਾਂ ਅਗਰ ਪਾਕ ਰੂਹ ਤੁਹਾਡੇ ਵਿੱਚ ਆਏਗਾ ਤਾਂ ਤੁਹਾਡੇ ਵਿੱਚ ਇੰਨੀ ਹਿੰਮਤ ਆ ਜਾਏਗੀ ਕਿ ਤੁਸੀਂ ਉਹਨਾਂ ਸਾਰਿਆਂ ਨੂੰ ਮਾਫ ਕਰ ਦਿਓਗੇ ਜਿੰਨਿਆਂ ਨੇ ਵੀ ਤੁਹਾਡੇ ਨਾਲ ਗਲਤ ਕੀਤਾ, ਔਰ ਮਾਫ ਕਰਨ ਦੇ ਬਾਅਦ ਤੁਸੀਂ ਦੁੱਗਣੇ ਆਨੰਦ ਦੇ ਨਾਲ ਭਰ ਜਾਓਗੇ ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਜਦੋਂ ਪਾਕ ਰੂਹ ਤੁਹਾਡੇ ਵਿੱਚ ਆਏਗਾ, ਤੁਸੀਂ ਆਪਣੇ ਗੁਨਾਹਾਂ ਦਾ ਇਕਰਾਰ ਕਰਨ ਦੀ ਸ਼ਕਤੀ ਵੀ ਪਾਓਗੇ। ਅੱਜ ਇਨਸਾਨ ਆਪਣੇ ਗੁਨਾਹਾਂ ਦਾ ਇਕਰਾਰ ਨਹੀਂ ਕਰਦਾ, ਉਹਨਾਂ ਨੂੰ ਲੱਗਦਾ ਮੈਂ ਬਹੁਤ ਤਕੜਾ, ਮੈਂ ਕਿਉਂ ਗਲਤੀ ਮੰਨਾਂ। ਐਕਚੁਅਲ ਦੇ ਵਿੱਚ ਉਹ ਨਿਰਬਲ ਤੇ ਬੁੱਧੀਹੀਣ ਹੁੰਦੇ ਆ ਜਿਹੜੇ ਆਪਣੇ ਗਲਤੀ ਨੂੰ ਨਹੀਂ ਮੰਨਦੇ।
ਉਹਨਾਂ 'ਚ ਇੰਨੀ ਹਿੰਮਤ ਹੀ ਨਹੀਂ ਆ ਕਿ ਉਹ ਆਪਣੀ ਗਲਤੀ ਨੂੰ ਸਭ ਦੇ ਸਾਹਮਣੇ ਸਵੀਕਾਰ ਕਰ ਸਕਣ। ਇੱਥੋਂ ਤੱਕ ਕਿ ਉਹਨਾਂ 'ਚ ਇੰਨੀ ਵੀ ਹਿੰਮਤ ਨਹੀਂ ਕਿ ਉਹ ਆਪਣੀ ਗਲਤੀ ਨੂੰ ਪਰਮੇਸ਼ਵਰ ਦੇ ਸਾਹਮਣੇ ਸਵੀਕਾਰ ਕਰਨ ਜਾਂ ਆਪਣੀ ਪਤਨੀ ਦੇ, ਪਤੀ ਦੇ, ਬੱਚਿਆਂ ਦੇ ਜਾਂ ਮਾਤਾ-ਪਿਤਾ ਦੇ ਸਾਹਮਣੇ ਆਪਣੀ ਗਲਤੀ ਨੂੰ ਅਸੈਪਟ ਕਰਨ। ਹਿੰਮਤ ਨਹੀਂ ਆ ਉਹਨਾਂ ਦੇ ਵਿੱਚ ਆਪਣੀ ਗਲਤੀ ਮੰਨਣ ਦੀ। ਇਹ ਨਾ ਸਮਝੋ ਕਿ ਜਿਹੜਾ ਗਲਤੀ ਨਹੀਂ ਮੰਨ ਰਿਹਾ ਉਹ ਬਹੁਤ ਧਨਾਢ ਆ, ਬਹੁਤ ਤਕੜਾ ਆ, ਪਰ ਉਹਦੇ ਵਿੱਚ ਹਿੰਮਤ ਨਹੀਂ ਆ, ਉਹ ਸ਼ਕਤੀਹੀਣ ਆ। ਪਰ ਜਦੋਂ ਪਾਕ ਰੂਹ ਸਾਡੇ ਉੱਤੇ ਆਏਗਾ, ਅਸੀਂ ਸ਼ਕਤੀ ਨਾਲ ਭਰ ਜਾਵਾਂਗੇ ਔਰ ਆਪਣੇ ਹਰ ਗੁਨਾਹ ਦਾ ਇਕਰਾਰ ਕਰਾਂਗੇ ਔਰ ਉਹਨਾਂ ਗੁਨਾਹਾਂ ਨੂੰ ਆਪਣੀ ਜ਼ਿੰਦਗੀ ਚੋਂ ਹਮੇਸ਼ਾ ਲਈ ਬਾਹਰ ਕੱਢ ਦਿਆਂਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਉਹ ਬਖਸ਼ਣਹਾਰ ਪਰਮੇਸ਼ਵਰ ਸਾਡੇ ਹਰ ਗੁਨਾਹ ਨੂੰ ਬਖਸ਼ ਦੇਵੇਗਾ। ਹਾਲੇਲੂਇਆ। ਅਜਬ ਸ਼ਕਤੀ ਆ ਪਾਕ ਰੂਹ ਦੀ ਸ਼ਕਤੀ, ਅਜਬ ਸ਼ਕਤੀ ਆ, ਅਜੀਬ ਸ਼ਕਤੀ ਆ, ਵੰਡਰਫੁਲ ਆ, ਅਮੇਜ਼ਿੰਗ ਆ। ਉਹਦੇ ਰਾਹੀਂ ਅਸੀਂ ਕਿਹੋ ਜਿਹਾ ਬਲ ਪ੍ਰਾਪਤ ਕਰਦੇ, ਕਿਹੋ ਜਿਹੀ ਸ਼ਕਤੀ ਪ੍ਰਾਪਤ ਕਰਦੇ ਆ। ਜ਼ਕਰੀਆ ਦੀ ਕਿਤਾਬ ਉਹਦੇ ਚਾਰ ਦੀ ਛੇ ਸੱਤ ਵਿੱਚ ਲਿਖਿਆ, ਨਾ तो शक्ति से ना बल से, पर मेरे आत्मा के द्वारा क्या हो जाएगा? पहाड़ मैदान हो जाएगा। ਕਹਿੰਦਾ ਨਾ ਸ਼ਕਤੀ ਦੇ ਨਾਲ ਨਾ ਬਲ ਦੇ ਨਾਲ, ਪਰ ਯਹੋਵਾ ਪਰਮੇਸ਼ਵਰ ਕਹਿੰਦੇ ਮੇਰੇ ਆਤਮਾ ਦੇ ਦੁਆਰਾ ਜਿਹੜੇ ਪਹਾੜ ਆ ਇਹ ਮੈਦਾਨ ਹੋ ਜਾਣਗੇ, ਤੇਰੇ ਰਸਤੇ ਪੱਧਰੇ ਹੋ ਜਾਣਗੇ। ਸਾਨੂੰ ਲੱਗਦਾ ਕਿ ਸ਼ਕਤੀ ਕੌਣ ਆ? ਜਿਹਦੇ ਡੋਲੇ ਬਹੁਤ ਵੱਡੇ ਆ, ਜਿਹੜਾ ਰੈਸਲਰ ਬਹੁਤ ਤਕੜਾ ਆ, ਉਹ ਬਹੁਤ ਜ਼ੋਰ ਵਾਲਾ ਆ। ਪਰ ਮੇਰੇ ਪਰਮੇਸ਼ਵਰ ਦਾ ਆਤਮਾ, ਜਿਹੜਾ ਪਰਮੇਸ਼ਵਰ ਤੁਹਾਨੂੰ ਉਸ ਆਤਮਾ ਦੇ ਨਾਲ ਭਰਨਾ ਚਾਹੁੰਦਾ, ਉਸ ਸ਼ਕਤੀ ਦੇ ਨਾਲ, ਉਸ ਬਲ ਦੇ ਨਾਲ ਪਹਾੜ ਵੀ ਤੁਹਾਡੇ ਸਾਹਮਣਿਓਂ ਮੈਦਾਨ ਹੋ ਜਾਣਗੇ, ਪਰੇ ਹਟ ਜਾਣਗੇ, ਤੁਹਾਡੇ ਰਾਹ ਪੱਧਰੇ ਹੋ ਜਾਣਗੇ। ਇੰਨੀ ਸ਼ਕਤੀ ਆ ਪਰਮੇਸ਼ਵਰ ਦੇ ਆਤਮਾ ਦੇ ਵਿੱਚ। ਤਾਂ ਕੀ ਤੁਸੀਂ ਉਸ ਆਤਮਾ ਨੂੰ ਲੈਣਾ ਚਾਹੁੰਦੇ ਹੋ ਜਿਹਦੇ ਵਿੱਚ ਇੰਨੀ ਸ਼ਕਤੀ ਆ? ਲੈਣਾ ਚਾਹੁੰਦੇ ਹੋ? ਅਗਰ ਲੈਣਾ ਚਾਹੁੰਦੇ ਹੋ ਤਾਂ ਅੱਜ ਪ੍ਰਾਰਥਨਾ ਕਰਿਓ ਕਿ ਪ੍ਰਭੂ ਅੱਜ ਮੈਨੂੰ ਕੋਈ ਸੂਈ ਧਾਗਾ ਨਹੀਂ ਚਾਹੀਦਾ, ਕੋਈ ਸੋਫਾ ਨਹੀਂ ਚਾਹੀਦਾ, ਕੋਈ ਗੱਡੀ ਨਹੀਂ, ਕੋਈ ਫਰਿੱਜ ਨਹੀਂ, ਕੁਛ ਨਹੀਂ, ਅੱਜ ਮੈਨੂੰ ਪਾਕ ਰੂਹ ਚਾਹੀਦਾ ਆ। ਔਰ ਪ੍ਰਭੂ ਅੱਜ ਮੈਨੂੰ ਪਾਕ ਰੂਹ ਦੇ ਨਾਲ ਭਰ ਦਿਓ। ਔਰ ਜਦ ਤੱਕ ਤੁਹਾਨੂੰ ਫੀਲ ਨਹੀਂ ਹੋ ਜਾਂਦਾ, ਜਦ ਤੱਕ ਤੁਹਾਨੂੰ ਅਹਿਸਾਸ ਨਹੀਂ ਹੋ ਜਾਂਦਾ ਕਿ ਤੁਸੀਂ ਭਰ ਗਏ ਆ, ਉਦੋਂ ਤੱਕ ਨਿਰੰਤਰ ਇਸੇ ਪ੍ਰਾਰਥਨਾ ਦੇ ਵਿੱਚ ਰਹਿਣਾ। ਔਰ ਮੈਂ ਯਕੀਨ ਕਰਦੀ ਜਦੋਂ ਪਾਕ ਰੂਹ ਦੇ ਨਾਲ ਤੁਸੀਂ ਭਰ ਗਏ, ਤੁਹਾਡੀਆਂ ਸਾਰੀਆਂ ਡਿਮਾਂਡਸ ਖਤਮ, ਸਾਰੀਆਂ ਜਿਹੜੀਆਂ ਅਭਿਲਾਸ਼ਾ, ਖੁਆਇਸ਼ਾਂ, ਮੰਗਾਂ, ਉਹ ਸਭ ਖਤਮ ਹੋ ਜਾਣੀਆਂ। ਕਿਉਂਕਿ ਪਾਕ ਰੂਹ ਹੀ ਤਾਂ ਉਹ ਆ ਜਿਹੜਾ ਮੁਹੱਈਆ ਕਰਦਾ ਆ। ਪਾਕ ਰੂਹ ਹੀ ਤੇ ਉਹ ਆ ਜਿਹਦੇ ਕੋਲ ਸਭ ਕੁਛ ਆ। ਔਰ ਜੇ ਪਾਕ ਰੂਹ ਸਾਡੇ ਕੋਲ ਆ ਗਿਆ, ਫਿਰ ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ ਰਹਿਣੀ। ਹਾਲੇਲੂਇਆ। ਤਾਂ ਜਦੋਂ ਪਵਿੱਤਰ ਆਤਮਾ ਸਾਡੇ ਵਿੱਚ ਆਉਂਦਾ, ਸਾਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਦਿੰਦਾ ਆ।
ਜਿਹਦੇ ਕੋਲ ਪਵਿੱਤਰ ਆਤਮਾ ਨਹੀਂ, ਉਹ ਕਿਸੇ ਦਾ ਇੱਕ ਸ਼ਬਦ ਬਰਦਾਸ਼ਤ ਨਹੀਂ ਕਰ ਸਕਦਾ। ਕਹਿੰਦਾ ਉਰੇ ਆ ਤੈਨੂੰ ਦੱਸਾਂ, ਤੇਰੀ ਹਿੰਮਤ ਕਿੱਦਾਂ ਹੋਈ ਇੰਨੀ ਗੱਲ ਕਹਿਣ ਦੀ? ਤੂੰ ਹੁੰਨਾ ਕੌਣ ਮੈਨੂੰ ਇੰਨੀ ਗੱਲ ਕਹਿਣ ਦੇ ਲਈ? ਤੂੰ ਕਹਿ ਕੇ ਜਾਏਂਗਾ ਕਿੱਥੇ? ਤੂੰ ਬਚ ਕੇ ਨਿਕਲੇਂਗਾ ਕਿੱਧਰ ਦੀ? ਇਹ ਇਹ ਸ਼ਬਦ ਕਿੰਨਾ ਲੋਕਾਂ ਦੇ ਹੁੰਦੇ ਆ? ਜਿਨ੍ਹਾਂ ਕੋਲੇ ਪਵਿੱਤਰ ਆਤਮਾ ਨਹੀਂ ਹੁੰਦਾ। ਪਰ ਜਿਨ੍ਹਾਂ ਦੇ ਕੋਲੇ ਪਵਿੱਤਰ ਆਤਮਾ ਹੁੰਦਾ, ਉਹਨਾਂ ਦੇ ਕੀ ਸ਼ਬਦ ਹੁੰਦੇ? ਜਾ ਤੈਨੂੰ ਮਾਫ ਕੀਤਾ, ਐਸ਼ ਕਰ ਪ੍ਰਭੂ ਯੀਸੂ ਮਸੀਹ ਦੇ ਨਾਮ 'ਚ, ਪ੍ਰਭੂ ਤੈਨੂੰ ਬਰਕਤ ਦੇਵੇ, ਪ੍ਰਭੂ ਤੇਰਾ ਵੀ ਜੀਵਨ ਬਦਲ ਦੇ, ਤੂੰ ਸਮਝੇ ਕਿ ਤੈਨੂੰ ਕੀ ਕਰਨਾ ਚਾਹੀਦਾ ਆ। ਤੁਸੀਂ ਹੁਣ ਇਹ ਸੋਚੋ ਕਿ ਇਹਨਾਂ ਦੋਹਾਂ ਚੋਂ ਧਨੀ ਕੌਣ ਆ? ਇੱਕ ਕਹਿੰਦਾ ਉਰੇ ਆ ਤੇਰੀਆਂ ਪਸਲੀਆਂ ਤੋੜਾਂ, ਉਹ ਧਨੀ ਕਿ ਇੱਕ ਕਹਿੰਦਾ ਜਾ ਤੈਨੂੰ ਬਖਸ਼ ਦਿੱਤਾ ਹੈ। ਫਿਰ ਤੁਸੀਂ ਹੁਣ ਧਨੀ ਬਣਨਾ, ਫਿਰ ਆਦੋਂ ਗਾਂਹ ਕਿਸੇ ਕੋਈ ਤੁਹਾਡੇ ਨਾਲ ਲੜਿਆ ਤੇ ਫਿਰ ਤੁਸੀਂ ਕਹਿਣਾ ਜਾ ਤੈਨੂੰ ਬਖਸ਼ ਦਿੱਤਾ। ਕਰ ਲਓਗੇ ਐਡਾ ਕੰਮ? ਇਹ ਪਾਕ ਰੂਹ ਦੇ ਦੁਆਰਾ ਹੁੰਦਾ, ਇਨਸਾਨ ਦੇ ਦੁਆਰਾ ਨਹੀਂ ਹੁੰਦਾ, ਇਨਸਾਨੀ ਸੁਭਾਅ ਦੇ ਦੁਆਰਾ ਨਹੀਂ ਹੁੰਦਾ। ਇਨਸਾਨੀ ਸੁਭਾਅ ਦਾ ਕਹਿੰਦਾ ਜੀ ਇਹਨੇ ਮੈਨੂੰ ਭਰੀ ਮਹਿਫਿਲ ਦੇ ਵਿੱਚ ਆਹ ਕਹਿ ਦਿੱਤਾ, ਇਹਨੇ ਮੈਨੂੰ ਚੌਂ ਬੰਦਿਆਂ ਦੇ ਸਾਹਮਣੇ ਆਹ ਕਹਿ ਦਿੱਤਾ, ਮੇਰਾ ਨੱਕ ਵਢਾ ਕੇ ਰੱਖ ਦਿੱਤਾ। ਨੱਕ ਤਾਂ ਤੁਸੀਂ ਐਡਾ ਫਲੈਕਸੀਬਲ ਲਾਏ ਵੀ ਜਦੋਂ ਮਰਜ਼ੀ ਲਾ ਲੈਨੇ, ਜਦੋਂ ਮਰਜ਼ੀ ਨਾਲ ਲਾ ਲੈਨੇ ਆ। ਤੁਸੀਂ ਕਿੰਨੀ ਵਾਰੀ ਨੱਕ ਵਢਾਉਣ ਵਾਲੇ ਕੰਮ ਕੀਤੇ, ਵਿਚਾਰ ਨਹੀਂ ਕੀਤਾ। ਜਦੋਂ ਆਪਣਾ ਵੱਢਿਆ ਗਿਆ ਉਦੋਂ ਪੀੜ ਹੋਈ, ਪਰ ਜੇ ਪਾਕ ਰੂਹ ਤੁਹਾਡੇ ਵਿੱਚ ਆ ਗਿਆ, ਤੁਹਾਡੇ ਸਾਰੇ ਅੰਗ ਐਨ ਸਲਾਮਤ ਰਹਿਣੇ, ਕਦੀ ਨਹੀਂ ਵੱਢੇ ਜਾਣੇ। ਹਾਲੇਲੂਇਆ। ਕਿਉਂਕਿ ਜਦੋਂ ਉਹ ਸਾਡੇ ਵਿੱਚ ਆ ਜਾਂਦਾ ਆ, ਫਿਰ ਅਸੀਂ ਹੋਰ ਦੇ ਹੋਰ ਹੋ ਜਾਂਦੇ, ਫਿਰ ਅਸੀਂ ਸਰੀਰਕ ਤੇ ਰਹਿੰਦੇ ਨਹੀਂ, ਫਿਰ ਅਸੀਂ ਆਤਮਿਕ ਹੋ ਜਾਂਦੇ ਹਾਂ। ਹਾਲੇਲੂਇਆ। ਔਰ ਜਦੋਂ ਪਾਕ ਰੂਹ ਸਾਡੇ ਵਿੱਚ ਆ ਜਾਂਦਾ, ਫਿਰ ਸਾਡੇ ਅੰਦਰੋਂ ਡਰ ਮੁੱਕ ਜਾਂਦਾ। ਜਦੋਂ ਤੱਕ ਪਾਕ ਰੂਹ ਨਹੀਂ ਆ, ਅਗਰ ਕੋਈ ਬੰਦਾ ਹੋਰਾਂ ਜ਼ੁਬਾਨਾਂ ਵਿੱਚ ਬੋਲ ਰਿਹਾ ਆ ਔਰ ਉਹ ਨਿਰੰਤਰ ਬੋਲ ਰਿਹਾ, ਪਰ ਉਹ ਕਹਿੰਦਾ ਬੱਚੇ ਨੂੰ ਜਾ ਕੇ ਦੱਸੀ ਨਾ ਮਾਸੀ ਨੂੰ ਵੀ ਆਪਾਂ ਚਰਚ ਨੂੰ ਜਾਂਦੇ ਹੁੰਨੇ ਆ, ਇਹਦਾ ਮਤਲਬ ਪਾਕ ਰੂਹ ਉਹਦੇ ਅੰਦਰ ਨਹੀਂ ਵਸਦਾ। ਪਾਕ ਰੂਹ ਨੇ ਉਹਨੂੰ ਗਿਫਟ ਤਾਂ ਦਿੱਤੀ ਆ, ਪਰ ਗਿਫਟ ਦੇਣ ਵਾਲੇ ਦੇ ਨਾਲ ਉਹਦੀ ਬਣਦੀ ਨਹੀਂ, ਦਲੇਰੀ ਨਹੀਂ ਹੈਗੀ। ਪਰ ਉਹ ਕੀ ਕਹਿੰਦਾ, ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਏਗਾ, ਯਹੂਦੀਆ ਤੋਂ ਲੈ ਕੇ ਸਾਮਰੀਆ ਤੱਕ ਤੁਸੀਂ ਮੇਰੇ ਗਵਾਹ ਹੋਵੋਗੇ। ਅਸੀਂ ਗਵਾਹੀ ਦੇਵਾਂਗੇ ਪਰਮੇਸ਼ਵਰ ਦੀ, ਤਾਂ ਫਿਰ ਸਾਨੂੰ ਡਰ ਖਤਮ ਹੋ ਜਾਏਗਾ। ਚਾਹੇ ਸਾਨੂੰ ਕੋਈ ਐਡਾ ਲੰਮਾ ਬੰਦਾ ਪੁੱਛੇ ਵੀ ਤੂੰ ਚਰਚ ਨੂੰ ਜਾਣਾ ਹੁੰਨਾ, ਹਾਂਜੀ ਅਸੀਂ ਚਰਚ ਨੂੰ ਜਾਂਦੇ ਹਾਂ, ਦੱਸੋ ਤੁਸੀਂ ਜਾਣਾ, ਸਾਡੇ ਨਾਲ ਚੱਲ ਪਿਓ। ਇਹ ਨਹੀਂ ਵੀ ਕਹਿੰਦੇ ਤੂੰ ਚਰਚ ਨੂੰ ਜਾਣਾ, ਨਹੀਂ ਜੀ ਮੈਂ ਨਹੀਂ ਚਰਚ ਨੂੰ ਗਿਆ, ਮੈਂ ਤਾਂ ਉੱਥੇ ਦੇਖਣ ਗਿਆ ਸੀ ਚਰਚ 'ਚ ਹੁੰਦਾ ਕੀ ਆ, ਮੈਂ ਤਾਂ ਬਾਹਰ ਹੀ ਖੜਾ ਸੀ, ਮੈਨੂੰ ਕੀ ਪਤਾ ਚਰਚ ਕੀ ਹੁੰਦਾ।
ਤਾਂ ਜਦੋਂ ਪਾਕ ਰੂਹ ਸਾਡੇ ਵਿੱਚ ਆ ਗਿਆ ਤਾਂ ਤੁਸੀਂ ਪਟਰ ਪਟਰ ਕਰਕੇ ਬੋਲਣਾ, ਭਾਜੀ ਚਰਚ ਚੱਲ ਕੇ ਦੇਖੋ ਚਰਚ ਵਿੱਚ ਹੁੰਦਾ ਕੀ। ਉੱਥੇ ਜਾ ਕੇ ਜਿਹੜਾ ਤੁਸੀਂ ਇੰਨਾ ਕਰੜੇ ਸੁਭਾਅ ਦੇ ਨਾਲ, ਇੰਨੇ ਕੱਬੇ ਜਿਹੇ ਸੁਭਾਅ ਦੇ ਨਾਲ ਮੈਨੂੰ ਪੁੱਛਦੇ ਆ ਨਾ, ਤੁਹਾਡੇ ਸ਼ਬਦ ਬਦਲ ਜਾਣੇ, ਤੁਸੀਂ ਤਾਂ ਪਿਆਰ ਨਾਲ ਭਰ ਜਾਣਾ। ਤਾਂ ਉਦੋਂ ਅਸੀਂ ਗਵਾਹ ਬਣਾਂਗੇ ਪਰਮੇਸ਼ਵਰ ਦੇ, ਉਦੋਂ ਅਸੀਂ ਡਰਨਾ ਨਹੀਂ, ਉਦੋਂ ਅਸੀਂ ਕੰਬਣਾ ਨਹੀਂ। ਪਰ ਇਹਦਾ ਮਤਲਬ ਇਹ ਨਹੀਂ ਕਿ ਜਿੱਥੇ ਮਰਜ਼ੀ ਥਾਪੀ ਮਾਰ ਕੇ ਤੁਸੀਂ ਕਹੋ ਆ ਜਾ ਇੱਧਰ, ਹੁਣ ਪਵਿੱਤਰ ਆਤਮਾ ਮੇਰੇ ਵਿੱਚ ਆ। ਅਗਰ ਤੁਸੀਂ ਇਦਾਂ ਕਰਦੇ ਆ ਤਾਂ ਇਹਦਾ